ਦੇ ਵਿੱਚ। ਤੇ ਤੁਹਾਨੂੰ ਦਿਖਾਉਂਦੇ ਆ ਬਾਈ ਜੀ ਪੈਰਟ ਦਾ ਸੈਟਅਪ। ਆ ਬਾਈ ਜੀ ਆਪਣੇ ਬਾਜੀ ਪੈਰਟ ਰੱਖੇ ਹੋਏ ਨੇ, ਤੁਸੀਂ ਵੀ ਰੱਖ ਕੇ ਆਪਣੇ ਘਰ ਦੇ ਕਿਸੇ ਵੀ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਰੱਖ ਕੇ ਤੁਸੀਂ ਕਮਾ ਸਕਦੇ ਹੋ ਵਧੀਆ ਪੈਸੇ। ਇਹ ਮੈਂ ਰੱਖੇ ਹੋਏ ਨੇ ਘਰ ਦੀ ਛੱਤ ਤੇ ਜੀ। ਤੇ ਇਹ ਪੈਸੇ ਕਿਵੇਂ ਕਮਾਉਣੇ ਹੁੰਦੇ ਨੇ ਉਹ ਮੈਂ ਤੁਹਾਨੂੰ ਦੱਸ ਦੇਣਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਆਪਣਾ ਫਾਰਮ ਦਾ ਟੂਰ ਕਰਾ ਦਾਂ। ਆਪਣੇ ਬਰਡਸ ਨੇ ਜਿਹੜੇ ਕਿ ਬਜੀਸ ਪੈਰਟ ਕਹਿੰਦੇ, ਆਸਟ੍ਰੇਲੀਅਨ ਪੈਰਟ ਵੀ ਇਹਨਾਂ ਨੂੰ ਕਹਿ ਦਿੰਦੇ ਹੁੰਦੇ ਆ। ਤੇ ਇਹ ਜਦੋਂ ਬੱਚੇ ਦਿੰਦੇ ਨੇ ਤਾਂ ਇਹਨਾਂ ਨੂੰ ਸੇਲ ਕਰਕੇ ਆਪਾਂ ਵੇਚ ਦਿੰਦੇ ਆ। ਬਾਕੀ ਗੱਲ ਦੱਸਦਾ ਜੀ, ਇਹ ਇੰਡੋਰ ਬਰਡ ਨੇ, ਇਹਨਾਂ ਨੂੰ ਆਜ਼ਾਦੀ ਦਾ ਬਹੁਤਾ ਇੰਨਾ ਨਹੀਂ ਹੁੰਦਾ, ਇਹ ਅੰਦਰ ਹੀ ਰਹਿਣਾ ਪਸੰਦ ਕਰਦੇ ਨੇ। ਜੇ ਆਪਾਂ ਇਹਨਾਂ ਨੂੰ ਬਾਹਰ ਛੱਡ ਦਈਏ ਤਾਂ ਬਹੁਤ ਘੱਟ ਸਮੇਂ ਦੇ ਵਿੱਚ ਹੀ ਇਹ ਮਰ ਜਾਣਗੇ, ਕਿਉਂਕਿ ਬਾਹਰ ਹੋਰ ਜਿਹੜੇ ਜਾਨਵਰ ਹੁੰਦੇ ਨੇ ਉਹ ਇਹਨਾਂ ਨੂੰ ਮਾਰ ਦਿੰਦੇ ਹੁੰਦੇ ਨੇ। ਬਾਕੀ ਮੈਂ ਅੰਦਰ ਤੁਹਾਨੂੰ ਦਿਖਾਉਂਦਾ ਇਹਨਾਂ ਦੇ ਬੱਚੇ। ਸਭ ਤੋਂ ਪਹਿਲਾਂ ਦਿਖਾਉਂਦੇ ਆਪਾਂ ਛੋਟੇ ਬੱਚੇ, ਇੱਥੇ ਕਿਤੇ ਹੋਣਗੇ, ਉਹ ਦੇਖ ਸਕਦੇ ਹੋ, ਬਿਲਕੁਲ ਛੋਟਾ ਜਿਹਾ ਬੱਚਾ ਇਹਦੇ ਮਾਤਾ ਕੋਲੇ ਹੈਗਾ। ਤੇ ਬਾਕੀ ਆਹ ਸੀਗੇ ਜੀ ਛੋਟੇ ਛੋਟੇ ਬੱਚੇ, ਇਹ ਹਲੇ ਹੁਣ ਹੀ ਨਿਕਲੇ ਨੇ ਕੁਛ ਕੁ ਦਿਨ ਪਹਿਲਾਂ, ਹੌਲੀ ਹੌਲੀ ਇਹਨਾਂ ਨੇ ਵੱਡੇ ਹੋ ਜਾਣਾ। ਬਾਕੀ ਇਹਦੇ ਵਿੱਚ ਥੋੜ੍ਹੇ ਜਿਹੇ ਹੋਰ ਵੱਡੇ ਚੂਚੇ ਨੇ, ਬੱਚੇ ਨੇ। ਆਹ ਦੇਖੋ, ਇਹ ਇਹਨਾਂ ਨੂੰ ਆਪਣੇ ਆਪ ਫੀਡ ਕਰਾਉਂਦੀ ਆ, ਆਪਣੇ ਆਪ ਸਾਰਾ ਕੁਝ ਕਰਦੀ ਆ। ਤੇ ਇਹਦੇ ਵਿੱਚ ਦੇਖ ਲੈਂਦੇ ਜੀ ਕੋਈ ਆਇਆ, ਇਹਦੇ ਵਿੱਚ ਵੀ ਦੋ ਹੈਗੇ ਨੇ। ਆਲਮੋਸਟ ਸਾਰਿਆਂ ਦੇ ਵਿੱਚ ਬੱਚੇ ਹੈਗੇ ਨੇ, ਕਈ ਬਿਲਕੁਲ ਖਾਲੀ ਨੇ ਜਿਵੇਂ ਕਿ ਆਹ ਏ। ਇਹਦੇ ਵਿੱਚ ਆ ਦੇਖੋ ਕਿਵੇਂ ਫੀਡਿੰਗ ਕਰਾ ਰਹੀ ਆ ਮਾਤਾ ਉਹਨਾਂ ਦੀ। ਐਦਾਂ ਇਹ ਫੀਡ ਕਰਵਾਉਂਦੇ ਨੇ। ਇੱਥੇ ਅਸੀਂ ਦਾਣਾ ਪਾ ਕੇ ਧਰ ਦਿੰਦੇ ਆ, ਪੰਛੀ ਇੱਥੋਂ ਦਾਣਾ ਖਾਂਦਾ, ਮੇਲ ਦਾਣਾ ਖਾਂਦਾ, ਫੀਮੇਲ ਨੂੰ ਦਿੰਦਾ, ਫੀਮੇਲ ਬੱਚਿਆਂ ਨੂੰ ਦਿੰਦੀ ਆ। ਫਿਰ ਇੱਦਾਂ ਕਰਕੇ ਇਹਨਾਂ ਦਾ ਸਰਕਲ ਚੱਲਦਾ ਖਾਣ ਪੀਣ ਵਾਲਾ ਇਹ ਫੀਡ ਦਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਵੀ ਆਪਾਂ ਨੇ ਰੱਖੇ ਹੋਏ ਸੀ ਬੱਚੇ, ਇਹਦੇ ਵਿੱਚ ਆਂਡੇ ਪਏ ਨੇ, ਹਲੇ ਬੱਚੇ ਆਏ ਨਹੀਂ। ਇਹਦੇ ਵਿੱਚ ਬੱਚੇ ਆ ਗਏ ਨੇ, ਤਿੰਨ ਬੱਚੇ ਹੋ ਗਏ, ਹੋਰ ਵੀ ਸ਼ਾਇਦ ਆਉਣਗੇ ਪਤਾ ਨਹੀਂ, ਬਾਕੀ ਦੇਖਦੇ ਹਾਂ ਕੁਛ ਟਾਈਮ ਬਾਅਦ। ਆ ਹਲੇ ਖਾਲੀ ਪਏ ਨੇ। ਤੇ ਉਸ ਤੋਂ ਇਲਾਵਾ ਆਪਣੇ ਕੋਲੇ ਨੇ ਜੀ ਫਿਸ਼ ਰੱਖੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਰੱਖਿਆ ਅਕੇਰੀਅਮ, ਇਹਦੇ ਵਿੱਚ ਆਪਣੀਆਂ ਨੇ ਫਿਸ਼, ਜਿਵੇਂ ਕਿ ਆਹ ਦੇਖੋ ਜੀ, ਆਹ ਫਿਰ ਰਹੀਆਂ ਨੇ ਫਿਸ਼, ਗ੍ਰੀਨ ਨੇ। ਬਾਕੀ ਇੱਕ ਆਹ ਹੈ ਚਿਕਲੇਟ, ਇਹ ਅਲੱਗ ਕਲਰ ਆ। ਤੇ ਫਿਲਟਰ ਦੇਖਣ ਚੱਲ ਰਿਹਾ, ਫਿਲਟਰ ਵੀ ਚੱਲ ਰਿਹਾ, ਕਿਉਂਕਿ ਫਿਲਟਰ ਨਾਲ ਇਹ ਪਾਣੀ ਸਾਫ਼ ਹੋਈ ਜਾਂਦਾ। ਆਹ ਦੇਖੋ ਕਿੱਦਾਂ ਆਪਾਂ ਨੇ ਨਾ ਇਹ ਇਹਨਾਂ ਨੂੰ ਬਿਲਕੁਲ ਸਮੁੰਦਰ ਵਾਲੀ ਲੁੱਕ ਦੇ ਰੱਖੀ ਆ। ਪੂਰਾ ਅੰਦਰ ਅਸਲੀ ਦੇ ਬੂਟੇ ਲਾ ਰੱਖੇ ਨੇ ਆ, ਬਿਲਕੁਲ ਅਸਲੀ ਨੇ ਜੀ ਬੂਟੇ ਜਿਹੜੇ ਵੀ ਤੁਹਾਨੂੰ ਦਿਖ ਰਹੇ ਨੇ, ਉਹ ਸਾਰੇ ਅਸਲੀ ਨੇਗੇ। ਬਾਕੀ ਇਸ ਸਾਈਡ ਵੀ ਆਪਾਂ ਨੇ ਰੱਖੀਆਂ ਹੋਈਆਂ ਨੇ ਮੱਛੀਆਂ। ਇਹਨਾਂ ਨੂੰ ਅੱਜ ਫੀਡ ਨਹੀਂ ਦੇਣੀ ਹੈਗੀ, ਕਿਉਂਕਿ ਫੀਡ ਤਾਂ ਨਹੀਂ ਦੇਣੀ, ਇਹ ਜਿਹੜੀ ਵਿੱਚ ਐਲਗੀ ਹੈ ਥੋੜ੍ਹੀ ਬਹੁਤੀ ਖਾ ਲੈਣਗੇ, ਵਿੱਚ ਜਿਹੜੀ ਵੀ ਜਲਬ ਜਿਹੀ ਲੱਗ ਗਈ। ਆਪਾਂ ਨੇ ਕੱਲ੍ਹ ਪਰਸੋਂ ਆ ਵੀ ਰੱਖੀ ਸੀ ਸਿੱਪੀਆਂ ਜਿਹੀਆਂ, ਇੱਕ ਤਾਂ ਆ ਸੀ, ਇੱਕ ਉਹ ਉੱਪਰ ਚੜਿਆ ਹੋਇਆ ਜੀ, ਉਹ ਦੇਖੋ ਦੋ, ਤੇ ਇੱਕ ਉਹ ਮਟਕੇ ਦੇ ਨਾਲ ਆ ਤਿੰਨ। ਇੱਕ ਦਾ ਕੋਈ ਪਤਾ ਲੱਗ ਨਹੀਂ ਰਿਹਾ ਕਿੱਥੇ ਆ ਕਿੱਥੇ ਆ। ਉਹ ਸੀਗਾ, ਉਹ ਵੀ ਇਹਦੇ ਪਿੱਛੇ ਆ। ਆਹ ਤੁਸੀਂ ਦੇਖ ਸਕਦੇ ਹੋ, ਆਹ ਸੀਗਾ ਇੱਕ ਤੇ ਇਹਦੇ ਨਾਲ ਹੀ ਦੋ।
ਠੀਕ ਹੈ ਜੀ, ਇਹ ਹੋ ਗਿਆ। ਉਸ ਤੋਂ ਇਲਾਵਾ ਆਪਣੇ ਕੋਲੇ ਪਹਿਲਾਂ ਆਪਾਂ ਲਾਈਟ ਬੰਦ ਕਰ ਦਿੰਦੇ ਹਾਂ ਇੱਥੇ ਦੀ। ਤੇ ਜਿਹੜਾ ਵੀ ਬਾਈ ਲਾਈਵ ਸਟ੍ਰੀਮ ਦੇ ਵਿੱਚ ਜੁੜਿਆ, ਕਮੈਂਟ ਜ਼ਰੂਰ ਕਰਿਆ ਕਰੋ ਯਾਰ। ਤੁਹਾਨੂੰ ਆਪਾਂ ਹੈਮਸਟਰ ਦਿਖਾਉਂਦੇ ਆ। ਤੁਹਾਨੂੰ ਦੇਖਿਆ ਹੋਣਾ ਬਾਹਰਲੀ ਕੰਟਰੀਆਂ ਦੇ ਵਿੱਚ ਹੈਮਸਟਰ ਲੋਕ ਰੱਖਦੇ ਨੇ, ਆਪਾਂ ਨੇ ਇੱਥੇ ਪੰਜਾਬ ਦੇ ਵਿੱਚ ਰੱਖੇ ਹੋਏ ਨੇ ਹੈਮਸਟਰਸ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਉਹਨਾਂ ਦਾ ਸੈਟਅਪ ਆ ਜੀ, ਇੱਥੇ ਹੀ ਰੱਖੇ ਹੋਏ ਨੇ ਆਪਾਂ ਨੇ। ਤੇ ਕਿਆ ਬਾਤ ਹੈ, ਇੱਥੇ ਮੈਂ ਉਹਨਾਂ ਨੂੰ ਫੀਡ ਪਾਈ ਸੀ ਤੇ ਉਹਨਾਂ ਨੇ ਥੋੜ੍ਹੀ ਬਹੁਤੀ ਖਾ ਲਈ ਤੇ ਹਲੇ ਪਈ ਵੀ ਹੈ ਥੋੜ੍ਹੀ ਬਹੁਤੀ। ਮੈਂ ਪਾਣੀ ਇਹਨਾਂ ਨੂੰ ਪਾਤਾ ਸੀ ਰਾਤ ਹੀ, ਕੱਲ੍ਹ ਪਾਤਾ ਸੀ ਤਾਜ਼ਾ ਪਾਣੀ। ਤੇ ਮੈਂ ਦੇਖਦਾ ਯਾਰ ਇੱਥੇ ਤਾਂ ਖਾਸਾ ਕੁਛ ਉਹਨਾਂ ਨੇ ਕਰਿਆ ਹੋਇਆ ਆ। ਲਾ ਦਿੰਦੇ, ਪਤਾ ਨਹੀਂ ਲੱਗਦਾ ਕਦੋਂ ਬਾਹਰ ਨਿਕਲ ਜਾਂਦੇ। ਜੇ ਹੁਣ ਮੈਂ ਤੁਹਾਨੂੰ ਦਿਖਾਵਾਂ ਨਾ, ਉਹ ਸੁੱਤੇ ਪਏ ਹੋਣਗੇ, ਕਿਉਂਕਿ ਇਸ ਟਾਈਮ ਉਹ ਸੁੱਤੇ ਰਹਿੰਦੇ ਨੇਗੇ ਜਦ ਵੀ ਮੈਂ ਉਹਨਾਂ ਨੂੰ ਦੇਖਦਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਦਾ ਟੂਰ ਕਰਾ ਦਿੰਦਾ, ਥੋੜ੍ਹਾ ਬਹੁਤਾ ਦਿਖਾ ਦਿੰਦਾ ਵੀ ਕਿੱਦਾਂ ਦਾ ਹੈ ਨਾ। ਇਹ ਇਹ ਇੰਨਾ ਕੁ ਕਮਰਾ ਜੀ ਛੋਟਾ ਜਿਹਾ, ਇਹਦੇ ਵਿੱਚ ਹੀ ਆਪਾਂ ਨੇ ਰੱਖੇ ਹੋਏ ਨੇ ਹੈਮਸਟਰਸ। ਤੇ ਆਹ ਜਿਹੜੀ ਪਾਈਪ ਆ, ਇਹਦੇ ਵਿੱਚ ਉਹ ਲੁੱਕ ਕੇ ਸੌਂ ਜਾਂਦੇ ਨੇ। ਉਹ ਹੁੰਦੇ ਖਰਗੋਸ਼ ਚੂਹੇ ਵਰਗੇ ਹੁੰਦੇ ਨੇ। ਆਹ ਉਹਨਾਂ ਦੀ ਫੀਡ ਆਪਾਂ ਨੇ ਰੱਖੀ ਹੋਈ ਆ, ਜ਼ਿਆਦਾ ਨਹੀਂ ਖਾਧੀ। ਤੇ ਇਹਦੇ ਵਿੱਚ ਹੈਗਾ ਜਾਂ ਨਹੀਂ ਹੈਗਾ, ਮੈਂ ਤੁਹਾਨੂੰ ਦਿਖਾ ਦਿੰਦਾ ਜੀ ਕਿਹੋ ਜਿਹੇ ਹੁੰਦੇ ਆ। ਉਸ ਤੋਂ ਪਹਿਲਾਂ ਆਹ ਚੱਕ ਲੈਂਦਾ, ਕਿਉਂਕਿ ਐਵੇਂ ਜੇ ਉਹਨਾਂ ਨੂੰ ਕੱਢੂੰਗਾ ਤਾਂ ਉਹਨਾਂ ਨੇ ਸ਼ਾਇਦ ਹੀ ਬਾਹਰ ਆਉਣਾ। ਥੋੜ੍ਹਾ ਜਿਹਾ ਚੱਕ ਕੇ ਨਾ ਤੁਹਾਨੂੰ ਦਿਖਾ ਦਿੰਦਾ, ਇੱਥੇ ਪਏ ਹੋਣਗੇ ਉਹ ਸੁੱਤੇ। ਉਹ ਸੀਗੇ, ਆ ਪਏ ਨੇ, ਸਾਰੇ ਸੁੱਤੇ ਪਏ ਨੇ। ਠੀਕ ਆ, ਆਹ ਪਏ ਨੇ। ਤੇ ਆਹ ਮੂੰਗਫਲੀਆਂ ਪਾਈਆਂ ਸੀ, ਦੇਖ ਲਓ ਇਹਨਾਂ ਨੇ ਕੀ ਹਾਲ ਕਰਤਾ, ਲਵੇ ਲਈ ਬੈਠੇ ਨੇਗੇ ਮੂੰਗਫਲੀਆਂ। ਆਹ ਸੀ ਹੈਮਸਟਰ ਜੀ ਆਪਣੇ, ਇਹ ਘੱਟੋ ਘੱਟ ਪੰਜ ਨੇ, ਚਾਰ ਇਹ ਨੇ, ਉਹ ਪੰਜਵਾਂ ਇਹਦੇ ਵਿੱਚ ਵੜ ਗਿਆ, ਹੁਣੀ ਇੱਥੋਂ ਦੀ ਨਿਕਲੂਗਾ। ਨੀਂਦ 'ਚ ਨੇ ਯਾਰ, ਗਲਤੀ ਕਰ ਲਈ ਵੈਸੇ, ਜਗਾਉਣਾ ਨਹੀਂ ਸੀ, ਇਸ ਟਾਈਮ ਸੌਂ ਜਾਂਦੇ ਨੇ। ਤੇ ਰਾਤ ਨੂੰ ਐਕਟਿਵ ਹੁੰਦੇ ਨੇਗੇ, ਰਾਤ ਨੂੰ ਇਹਨਾਂ ਨੇ ਪੂਰਾ ਘੁੰਮਣਾ ਇੱਥੇ। ਇਹ ਤਾਂ ਮੈਂ ਤੁਹਾਨੂੰ ਦਿਖਾਉਣ ਲਈ ਅੱਜ ਮੈਂ ਦਿਖਾਤੇ, ਬਾਕੀ ਇਹਨਾਂ ਨੂੰ ਇੱਥੇ ਹੀ ਉੱਦਾਂ ਹੀ ਬੰਦ ਕਰ ਦਿੰਦੇ ਹਾਂ ਆਪਾਂ। ਇੱਕ ਵਾਰੀ ਇਹਨਾਂ ਨੂੰ ਸਾਈਡ ਕਰ ਦਿੰਦੇ ਹਾਂ, ਉਹ ਰੱਖ ਦਈਏ। ਪਾਣੀ ਵਗੈਰਾ ਪੀਓ। ਚੱਲ ਬੇਟਾ, ਚੱਲ ਯਾਰ। ਤੇ ਇਹਨਾਂ ਨੂੰ ਆਪਾਂ ਰੱਖ ਦੇਣਾ ਇੱਦਾਂ ਹੀ। ਓਏ ਓਏ, ਥੱਲੇ ਨਾ ਆ ਜੀ। ਵੈਸੇ ਇਹ ਥੱਲੇ ਆਉਂਦੇ ਨਹੀਂ, ਬਹੁਤ ਤੇਜ਼ ਨੇਗੇ, ਇੱਧਰ ਉੱਧਰ ਭੱਜਦੇ ਰਹਿੰਦੇ ਨੇਗੇ। ਠੀਕ ਹੈ ਜੀ, ਬਾਕੀ ਆ ਸਾਡੇ ਹੈਮਸਟਰ ਹੋ ਗਏ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਤੁਹਾਡਾ ਧੰਨਵਾਦ।